ਐਡ ਕਰੀ ਹੋਈ ਗੱਲ ਕੱਟਣੀ ਬੜੀ ਔਖੀ, ਅੰਦਰ ਛਪੀ ਦਿਲ ਚ ਕੱਢਣੀ ਬੜੀ ਔਖੀ ਜੇ। ਉਹ ਜਿੰਨਾ ਮੇਰਾ ਮਾਹੀ ਮਿਲਿਆ, ਕਿਸੇ ਅੰਦਰ ਰਹਿਣ ਨਾ ਦੇਵੇ। ਜਿੰਨਾ ਮੇਰਾ ਮਾਹੀ ਮਿਲਿਆ, ਅੰਦਰ ਰਹਿਣ ਨਾ ਦੇਵੇ।
ਮੇਰਾ ਮਾਹੀ ਮਿਲਿਆ, ਅੰਦਰ ਰਹਿਣ ਨਾ ਦੇਵੇ। ਜਿੰਨਾ ਮੇਰਾ ਮਾਹੀ ਮਿਲਿਆ, ਅੰਦਰ ਰਹਿਣ ਨਾ ਦੇਵੇ।
ਉਹ ਜਿਨ੍ਹਾਂ ਨੇ ਰੱਬ ਜੀ ਨੂੰ ਪ੍ਰਗਟ ਕਰ ਲਿਆ, ਇੱਛਾ ਸਾਰੀਆਂ ਮੁੱਕ ਜਾਣਗੀਆਂ। ਨੇ ਰੱਬ ਨੂੰ ਪ੍ਰਗਟ ਕਰ ਲਿਆ, ਇੱਛਾ ਸਾਰੀਆਂ ਮੁੱਕ ਜਾਣਗੀਆਂ।
ਪ੍ਰਗਟ ਕਰਿਆ, ਇੱਛਾ ਸਾਰੀਆਂ ਮੁੱਕ ਜਾਣਗੀਆਂ। ਜਿਨ੍ਹਾਂ ਨੇ ਰੱਬ ਨੂੰ ਪ੍ਰਗਟ ਕਰਿਆ, ਇੱਛਾ ਸਾਰੀਆਂ ਮੁੱਕ ਜਾਣਗੀਆਂ।
ਓ ਦੋਹੇ ਜਾਣੇ ਮੌਜਾਂ ਮਾਣਦੇ, ਇੱਕ ਰੱਬ ਤੇ ਉਹਦਾ ਪਿਆਰਾ ਓਏ। ਦੋਹੇ ਜਾਣੇ ਮੌਜਾਂ ਮਾਣਦੇ, ਇੱਕ ਰੱਬ ਤੇ ਰੱਬ ਦਾ ਪਿਆਰਾ ਓਏ।
ਦੋਵੇਂ ਜਾਣੇ ਮੌਜਾਂ ਮਾਣਦੇ, ਰੱਬ ਤੇ ਰੱਬ ਦਾ ਪਿਆਰਾ ਏ। ਦੋਵੇਂ ਜਾਣੇ ਮੌਜਾਂ ਮਾਣਦੇ, ਰੱਬ ਤੇ ਰੱਬ ਦਾ ਪਿਆਰਾ ਏ।
ਬਹੁਤ ਦੇਸ਼ ਹੋ ਰਿਹਾ, ਤੁਹਾਡਾ ਦਿਲ ਹੀ ਬਦਲ ਜਾਣਾ। ਲੋਕ ਮੰਦਾ ਚੰਗਾ ਕਾਲ ਦੇ ਬੰਦੇ ਬੋਲਦੇ ਰਿਹਾ ਕਰਦੇ ਨੇ। ਇਹਨਾਂ ਦੀ ਡਿਊਟੀ ਲੱਗ ਚੁੱਕੀ ਹੈ, ਉਹਨਾਂ ਦਾ ਕੰਮ ਆ ਕਿ ਬੰਦੇ ਫੜਨੇ ਤੇ ਤੋੜਨੇ। ਉਹਨਾਂ ਦਾ ਧੰਦਾ ਹੀ ਹੈਗਾ ਪਿੱਛੇ ਨੂੰ ਖਿੱਚਣਾ। ਉਹਨਾਂ ਦਾ ਧੰਦਾ ਹੀ ਹੈ ਕਿ ਮੁੰਡਾ ਬੋਲਣਾ, ਦੁੱਖ ਕਿਹਨੂੰ ਮਿਲਿਆ, ਉਹ ਕਿੱਥੇ ਜਾ ਕੇ ਗੱਡੀ ਪਹੁੰਚੀ ਰੱਬ ਦੇ ਪਿਆਰਿਆਂ ਤੇ। ਇੰਨਾ ਨਿਚੋੜਨਾ ਉਹਨਾਂ ਨੂੰ। ਕਿਸੇ ਸੇਵਾਦਾਰ ਨੂੰ ਭਜਾ ਦਿਓ, ਕੰਮ ਕਰਦੇ ਨੂੰ ਹਿਲਾ ਦਿਓ ਤੇ ਕੰਮ ਰੋਕ ਦਿਓ, ਦੁੱਖ ਕਿਹਨੂੰ ਆਉਣਾ? ਜ਼ਿੰਮੇਵਾਰ ਬੰਦੇ ਸੰਤਾਂ ਨੂੰ ਵੀ ਮੇਰਾ ਕੰਮ ਰੋਕਿਆ ਤੇ ਸਾਰੇ ਨਿਊਟਰਲ ਨੇ। ਤੇ ਜਿਨ੍ਹਾਂ ਨੂੰ ਥੋੜਾ ਜਿਹਾ ਸੰਤਾਂ ਦਾ ਦੁੱਖ ਆਏਗਾ ਨਾ, ਉਹ ਬੰਦਾ ਭੱਜੇਗਾ ਕਿ ਮੇਰੇ ਗੁਰੂ ਨੂੰ ਦੁੱਖ ਲੱਗਦਾ ਇਸ ਗੱਲ ਦਾ। ਜਿੰਦੇ ਕੇ ਗੱਲਾਂ ਜਾਣ ਗਈ, ਤੂੰ ਰੱਬ ਦੀ ਪਿਆਰੀ ਜਾਣਾ। ਇਹ ਗੱਲਾਂ ਜਾਣ ਗਈ ਪਿਆਰੀ ਬਣ ਜਾਣਾ।
ਇਹ ਗੱਲਾਂ ਜਾਣ ਗਈ ਤੂੰ ਰੱਬ ਦੀ ਪਿਆਰੀ ਬਣ ਜਾਣਾ। ਇਹ ਗੱਲਾਂ ਜਾਣ ਗਈ ਤੂੰ ਰੱਬ ਦੀ ਪਿਆਰੀ ਬਣ ਜਾਣਾ।
ਜੇ ਸੰਤਾਂ ਦਾ ਦਿਲ ਦਿਖਾਵੇਂਗੀ, ਉਹਨਾਂ ਦੇ ਮਾਹੀ ਨੇ ਨਾਰਾਜ਼ ਹੋ ਜਾਣਾ। ਸਾਧੂਆਂ ਦਾ ਦਿਲ ਨਾ ਦਿਖਾਵੀਂ ਜਿੰਦੇ, ਉਹਨਾਂ ਮਾਹੀ ਨੇ ਨਾਰਾਜ਼ ਹੋ ਜਾਣਾ। ਸਾਧੂਆਂ ਨੂੰ ਦੁੱਖ ਨਾ ਦੇਵੀਂ।
ਓ ਮਾਹੀ ਨੇ ਨਾਰਾਜ਼ ਹੋ ਜਾਣਾ, ਸਾਧੂਆਂ ਨੂੰ ਦੁੱਖ ਨਾ ਦੇਵੀਂ। ਓ ਮਾਹੀ ਨੇ ਨਾਰਾਜ਼ ਹੋ ਜਾਣਾ, ਸਾਧੂਆਂ ਨੂੰ ਦੁੱਖ ਨਾ ਦੇਵੀਂ।
ਉਹਨਾਂ ਮੁੜ ਕੇ ਤੈਨੂੰ ਨਾ ਮਿਲਣਾ, ਸਾਧੂਆਂ ਨੂੰ ਦੁੱਖ ਨਾ ਦੇਵੀਂ। ਜਿੰਦੇ ਮੁੜ ਕੇ ਤੈਨੂੰ ਨਾ ਮਿਲਣਾ, ਸਾਧੂਆਂ ਨੂੰ ਦੁੱਖ ਨਾ ਦੇਵੀਂ।
ਜਿੰਦੇ ਮੁੜ ਕੇ ਤੈਨੂੰ ਨਾ ਮਿਲਣਾ, ਸਾਧੂਆਂ ਨੂੰ ਦੁੱਖ ਨਾ ਦੇਵੀਂ। ਜਿੰਦੇ ਮੁੜ ਕੇ ਤੈਨੂੰ ਨਾ ਮਿਲਣਾ, ਸਾਧੂਆਂ ਨੂੰ ਦੁੱਖ ਨਾ ਦੇਵੀਂ।
ਜਿੰਨਾ ਗੁਰਮੁਖਾਂ ਨੂੰ ਜਿੰਨਾ ਮਰਜ਼ੀ ਕਹਿ ਲਓ, ਉਹ ਗੁਰਮੁਖ ਨਹੀਂ ਛੱਡਦੇ। ਉਹ ਮਹਾਰਾਜ ਦੇ ਚਰਨਾਂ 'ਚ ਡਿੱਗਣਗੇ, ਮਹਾਰਾਜ ਜੀ ਗਲਤੀ ਹੋ ਗਈ ਹੈ। ਇਹਨਾਂ ਨੂੰ ਮੈਂ ਵਾਰ-ਵਾਰ ਕਹਿੰਦਾ, ਇੱਕ ਵਾਰੀ ਸੰਤ ਕਹਿ ਦੇਵੇ ਜਾ ਭਾਜਾ ਕਰ ਲੈ ਜੋ ਕਰਨਾ, ਉਹ ਕੱਖ ਨਹੀਂ ਕਰ ਸਕਦਾ। ਜਿਹੜੇ ਸੰਤ ਕੋਲ ਮਰਜ਼ੀ ਚਲਿਆ ਜਾਵੇ। ਸਾਧੂ ਬੋਲੇ ਸਹਿ ਸੁਭਾਏ, ਪਰ ਸੰਤਾਂ ਦਾ ਬੋਲਿਆ ਬਿਰਥ ਨਾ ਜਾਏ। ਚੰਦਰਮਾ ਚੜ੍ਹਨੋਂ ਹਟ ਸਕਦਾ, ਚੰਦਰਮਾ ਨਾਸ ਹੋ ਸਕਦਾ, ਪਰ ਸੰਤਾਂ ਦਾ ਬੋਲ ਕਦੇ ਵੀ ਨਹੀਂ ਟਲ ਸਕਦਾ। ਜੇ ਨਿਕਲ ਜਾਏ ਕਈ ਵਾਰ। ਤੁਹਾਡੇ ਕੋਲ ਕੀ ਤਜਰਬਾ ਹੈ ਬਈ? ਸੰਤਾਂ ਨੇ ਆਪਣੀ ਲਾਈਨ ਚੋਂ, ਕਿਤਾਬ ਚੋਂ ਆਪਣੇ ਮਹਿਕਮੇ ਨੂੰ ਬੰਦੇ ਨੂੰ ਕੱਢਿਆ ਬਈ, ਕੀ ਸਬੂਤ ਆ ਤੁਹਾਡੇ ਕੋਲ? ਮੈਨੂੰ ਬੜੀ ਵਾਰੀ ਕਿਹਾ ਕਿ ਬਾਬਾ ਜੀ ਐਡੀ ਕਚਹਿਰੀ ਕਮਜ਼ੋਰ ਹੈ, ਇੱਧਰ ਗਲਤੀ ਕਰੇ ਦੂਜੇ ਪਾਸੇ ਮਾਫ ਕਰਤੀ। ਮੈਂ ਕਿਹਾ ਜਦੋਂ ਬੰਦਾ ਕੱਢਣਾ ਹੋਵੇ ਮਹਿਕਮੇ ਚੋਂ, ਉਹਨੂੰ ਸਜ਼ਾ ਸੁਣਾਉਣੀ ਹੋਵੇ, ਜੱਜ ਤਰੀਕਾ ਛੇਤੀ ਪਾਉਣ ਲੱਗ ਜਾਂਦੇ।
ਇਹਨੂੰ ਜੇਲ੍ਹ 'ਚ ਭੇਜਣਾ, ਇਹ ਤਰੀਕ ਜਲਦੀ ਪਾਓ। ਉਹ ਤਰੀਕਾਂ ਜਲਦੀ ਪਾਏਗਾ ਵੀ ਹੁਣ ਤੱਕ ਇਹ ਮੁਲਜ਼ਮ ਬੰਦਾ ਨਹੀਂ ਮੰਨਿਆ ਤੇ ਸਮਝਿਆ, ਉਹਦੇ ਭਾਵੇਂ ਸਾਰੇ ਡੇਰੇ ਵਾਲੇ ਆਲੇ ਦੁਆਲੇ ਹੋ ਜਾਣ, ਪਰ ਸਾਡੀ ਕਚਹਿਰੀ ਦੇ ਨੇੜੇ ਨਹੀਂ ਜਾ ਸਕਦਾ। ਉਹ ਗੁਪਤ ਕਚਹਿਰੀ ਹੈ, ਓਹਲੇ ਕਚਹਿਰੀ ਹੈ, ਉਹ ਦਿਲ 'ਚ ਕਚਹਿਰੀ ਹੈ। ਉਸੇ ਬੰਦੇ ਨੂੰ ਪਤਾ ਲੱਗਣਾ ਜਿਸ ਬੰਦੇ ਕੋਲ ਸਮਝ ਲਓ ਮੈਸੇਜ ਆ ਜਾਣਾ ਹੈ, ਲੈ ਮਿੱਤਰਾ ਮੋਹਰ ਲੱਗ ਗਈ ਅੱਜ। ਮੈਂ ਕਿਹਾ ਵੀ ਟਿਕੋ, ਸਾਡਾ ਮਹਿਕਮਾ ਮਾਫ ਕਰਦਾ ਰਹਿੰਦਾ, ਕਈ ਕਈ ਸਾਲ ਮਾਫ ਕਰਦਾ। ਜਿੱਦਣ ਮੋਹਰ ਲਾ ਜਵੇ ਤੇ ਰੱਬ ਦੀ ਭੱਦੀ ਬੱਧੀ ਭਗਤ ਛਡਾਵੇ, ਬਾਧੀ ਭਗਤ ਮੋਹੇ ਨਾ ਛੁੱਟੇ। ਮਾਇਆ ਬੜੀ ਆਏਗੀ, ਰਾਜ ਬੜਾ ਹੋਏਗਾ, ਬਹੁਤ ਵਧੇਗਾ, ਪਰ ਰੱਬ ਕੋਲੋਂ ਦੂਰ ਰਹੇਗੀ ਜਿੰਦੇ, ਕਾਹਨੂੰ ਮੁਖ ਮੋੜਿਆ। ਹੁਣ ਰੱਬ ਕੋਲੋਂ ਮੁਖ ਮੋੜ ਕੇ ਹੁਣ ਕਦੋਂ ਹੋਣਗੇ ਮੇਲੇ, ਰੱਬ ਕੋਲੋਂ ਮੁਖ ਮੋੜ ਕੇ
ਹੋਣਗੇ ਮੇਲੇ ਰੱਬ ਕੋਲੋਂ ਮੁਖ ਮੋੜ ਕੇ, ਕਦੋਂ ਹੋਣਗੇ
ਮੇਲੇ ਰੱਬ ਕੋਲੋਂ ਮੁਖ ਮੋੜ ਕੇ,
ਕਦੋਂ ਹੋਣਗੇ ਮੇਲੇ ਰੱਬ ਕੋਲੋਂ ਮੁਖ ਮੋੜ ਕੇ, ਕਦੋਂ ਹੋਣਗੇ ਮੇਲੇ ਰੱਬ ਕੋਲੋਂ ਮੁਖ ਮੋੜ ਕੇ।
ਧਿਆਨ ਜੋੜ ਲਓ, ਗੱਲ ਕਰ ਦੇਸਵਾ ਨੂੰ, ਪਾਪਣ ਨੂੰ, ਅਜਾ ਮਲ ਸੱਜਣ ਠੱਗ ਸਦਾ ਕਸਾਈ। ਮਾਫੀ ਹੈ ਸਾਡੇ ਦਰਬਾਰ 'ਚ, ਇਹ ਨਹੀਂ ਗੱਲ ਹੈ। ਕੁਛ ਵੀ ਕਰੀ ਜਾਂ ਮਾਫ ਕਰੀ ਜਾਂਦੇ ਨੇ, ਪਰ ਸਿਰੇ ਤੇ ਲਿਆ ਕੇ ਜਦੋਂ ਮੋਹਰ ਲਾ ਦੇਣਾ, ਸਵਾਮੀ ਜੀ ਕਹਿੰਦੇ ਹੁਣ ਪਾਲਿਆ ਵਿਛੋੜਾ ਮਾਹੀ ਦਾ, ਹੁਣ ਅੰਤ ਸਮੇਂ ਪਛਤਾਵੇਂਗੀ ਨੀ ਜਿੰਦੇ, ਅੰਤ ਸਮੇਂ ਪਛਤਾਵੇਂਗੀ।
ਹੁਣ ਪਾਲਿਆ ਵਿਛੋੜਾ ਮਾਹੀ ਦਾ, ਜਿੰਦੇ ਅੰਤ ਸਮੇਂ ਪਛਤਾਵੇਂਗੀ। ਹੁਣ ਪਾਲਿਆ ਵਿਛੋੜਾ ਮਾਹੀ ਦਾ, ਜਿੰਦੇ ਅੰਤ ਸਮੇਂ ਪਛਤਾਵੇਂਗੀ।
ਉਹ ਸਾਧੂ ਦੇ ਬਣਦੇ ਨਾ, ਐਵੇਂ ਭੁੱਲ ਕੇ ਲਗਾਵੀਂ ਨਾ, ਉਹ ਜੋਗੀ ਕਿਸੇ ਦੇ ਬਣਦੇ ਨਾ,
ਕਿਸੇ ਦੇ ਬਣਦੇ ਨਾ, ਕਿਤੇ ਐਵੇਂ ਤੂੰ ਲਜਾਵੀਂ ਨਾ, ਉਹ ਜੋਗੀ ਕਿਸੇ ਦੇ ਬਣਦੇ ਨਾ।
ਓ ਜੇ ਲਗਾਈਆਂ ਜਿੰਦ ਮੇਰੀ ਏ, ਨਾਲ ਚਰਨਾਂ ਦੇ ਨਿਭਾ ਲੈਵੀਂ, ਨਾਲ ਚਰਨਾਂ ਦੇ ਨਿਭਾ ਲੈਵੀਂ।
ਉਹ ਨਾਲ ਚਰਨਾਂ ਦੇ ਨਿਭਾ ਜਾਵੀਂ, ਨਾਲ ਚਰਨਾਂ ਦੇ ਨਿਭਾ ਜਾਵੀਂ।
ਜੇ ਇੱਕ ਵਾਰ ਜੁੜ ਗਈ ਜਿੰਦ ਮੇਰੀ ਏ, ਕਿਤੇ ਮੁੜ ਕੇ ਰੱਬ ਨੂੰ ਛੱਡ ਦੇਣਾ, ਕਿਤੇ ਮੁੜ ਕੇ ਰੱਬ ਨੂੰ ਭੁੱਲ ਜਾਈਂ ਨਾ।
ਜੇ ਇੱਕ ਵਾਰੀ ਜੁੜ ਗਈ ਜਿੰਦ ਮੇਰੀਏ, ਕਿਤੇ ਰੱਬ ਨੂੰ ਮੁੜ ਕੇ ਭੁੱਲ ਜੀਣਾ, ਕਿਤੇ ਮੁੜ ਕੇ ਰੱਬ ਨੂੰ ਭੁੱਲ ਜੀਣਾ।
ਨਕਲੀ ਮਿੱਤਰ ਬਣਾ ਲਏ ਨੇ, ਸਾਥ ਨਾ ਇਹਨਾਂ ਦੇਣਾ।
ਜਿਹੜੇ ਨਕਲੀ ਮਿੱਤਰ ਬਣਾ ਲਏ ਨੇ, ਕੋਈ ਸਾਥ ਯਾਰਾਂ ਨੇ ਦੇਣਾ ਨਾ। ਜਿਹੜੇ ਨਕਲੀ ਮਿੱਤਰ ਬਣਾ ਲਏ ਨੇ, ਉਹ ਸਾਥ
ਰਾਣੀ ਤਾਰ ਦਿੱਤੀ, ਰਾਜ ਭਾਗ ਨੂੰ ਛੱਡ ਗਈ ਓਏ, ਭਾਗ ਨੂੰ ਛੱਡ ਗਈ ਓਏ।
ਰਾਣੀ ਤਾਰ ਦਿੱਤੀ, ਉਹ ਰਾਜ ਭਾਗ ਨੂੰ ਛੱਡ ਗਈ ਓਏ, ਉਹ ਰਾਜ ਭਾਗ ਨੂੰ ਛੱਡ ਗਈ ਓਏ।
ਓ ਮੀਰਾ ਰਾਣੀ ਤਾਰ ਦਿੱਤੀ ਪੂਰਨ ਮੇਰੇ ਗੁਰੂਆਂ ਦੇ, ਮੀਰਾ ਰਾਣੀ ਤਾਰ ਦਿੱਤੀ ਪੂਰਨ ਮੇਰੇ ਗੁਰੂਆਂ ਨੇ।
ਓ ਮੀਰਾ ਰਾਣੀ ਤਾਰ ਦਿੱਤੀ, ਉਹ ਪੂਰਨ ਮੇਰੇ ਗੁਰੂਆਂ ਨੇ। ਓ ਮੀਰਾ ਰਾਣੀ ਤਾਰ ਦਿੱਤੀ, ਪੂਰਨ ਮੇਰੇ ਗੁਰੂਆਂ ਨੇ।
ਥੋੜਾ ਜਿਹਾ ਧਿਆਨ ਜੋੜੋ, ਕੰਮ ਕਾਰ ਕਰਨਾ, ਧੰਦਾ ਕਰਨਾ। ਮੈਂ ਤੁਹਾਨੂੰ ਕੰਮ ਕਾਰ ਨਹੀਂ ਰੋਕਣ ਵਾਸਤੇ ਕਿਹਾ, ਮੈਂ ਸਿਰਫ ਜੁੜਨ ਵਾਸਤੇ ਕਿਹਾ। ਕਿਸੇ ਦਾ ਦਿਲ ਨਹੀਂ ਦੁਖਾਈਦਾ, ਕਿਸੇ ਨੂੰ ਮਾੜਾ ਨਹੀਂ ਬੋਲੀਦਾ। ਅਗਰ ਜੇ ਬੰਦਾ ਲਾਈਨ ਚੋਂ ਬਾਹਰ ਜਾਂਦਾ ਨਾ, ਭਾਈ ਮੇਰੇ ਵੀਰ ਇੱਧਰ ਨੂੰ ਆ ਜਾ, ਇਹ ਲਾਈਨ ਜਿਹੜੀ ਹੈ ਨਾ ਉਹ ਆਪਣੀ ਸਹੀ ਨਹੀਂ ਜਿਹੜੀ ਬਾਬਾ ਜੀ ਕਹਿੰਦੇ ਲਾਈਨ 'ਚ ਸਿੱਧੀ ਚੱਲੋ ਭਾਈ। ਸੇਵਾ ਕਰਨੀ ਬੜੇ ਪ੍ਰੇਮ ਨਾਲ, ਕਰਾਉਣੀ ਬੜੇ ਪ੍ਰੇਮ ਨਾਲ। ਅੱਜ ਤੋਂ ਸ਼ੁਰੂ ਕਰਕੇ ਦੇਖ ਲਓ ਭਾਈ, ਆਹ ਨਹੀਂ ਕੰਮ ਆਹ ਕਰ ਲੈ, ਆਹ ਨਹੀਂ ਕੰਮ ਆਹ ਕਰ ਲੈ। ਦੇਖੋ ਮਾਫ ਕਰਨਾ। ਜੋ ਵੀ ਪ੍ਰੇਮੀ ਇੱਥੇ ਰਹਿ ਰਹੇ ਨੇ, ਆਏ ਨੇ, ਅਸੀਂ ਡੇਰੇ ਦੇ ਮਾਲਕ ਹਾਂ, ਸਾਨੂੰ ਪਤਾ ਅਸੀਂ ਮਾਲਕ ਹਾਂ। ਖਿਆਲ ਕਰ ਲਿਓ ਮਾੜਾ ਜਿਹਾ, ਜੇ ਅਸੀਂ ਮਾਲਕ ਹਾਂ ਤੇ ਉਹ ਸੇਵਾਦਾਰ ਵੀ ਤਾਂ ਮਾਲਕ ਦੇ ਦਰਬਾਰ 'ਚ ਹੀ ਰਹਿੰਦੇ ਆ। ਇਹ ਦਿਮਾਗ ਨਾਲ ਸੋਚੋ, ਥੋੜੇ ਆਪ ਹੀ ਸੰਭਲਿਆ ਕਰੋ। ਬੰਦਾ ਕਿਸੇ ਭਾਅ ਨਹੀਂ ਮਿਲਣਾ। ਤੁਹਾਡੇ ਕੋਲ ਜਿਹੜੇ ਲੈਂਡ ਲਾਰਡ ਸੇਵਾਦਾਰ ਨੇ ਉਹ ਮੁੱਖ ਮੋੜਦੇ ਨੇ, ਜਿਹੜੇ ਗਰੀਬ ਬੇਸਹਾਰੇ ਨੇ ਉਹਨਾਂ ਨੂੰ ਹੱਥ ਜੋੜਿਆ ਕਰੋ, ਭਾਈ ਭਗਤੋ ਸੇਵਾ ਕਰੋ, ਮਹਾਰਾਜ ਦਾ ਹੁਕਮ ਕਮਾ ਲਓ। ਆਪਣਾ ਮਨ ਬਣਾਓ ਪਹਿਲਾਂ। ਮੈਂ ਕਰਨਾ ਨਹੀਂ ਬੋਲਦਾ, ਮੈਨੂੰ ਪਤਾ ਕਿ ਗਾਹਾਂ ਤੇ ਗਾਹਾਂ ਇਹਨਾਂ ਕੋਲ ਕੰਮ ਨੇ, ਕਹਿ ਕੇ ਇਹਨਾਂ ਤੋਂ ਕਰਵਾ ਲੈਣਾ। ਮੇਰਾ ਬੋਲਿਆ ਤੁਹਾਡਾ ਬੋਲਿਆ ਬੜਾ ਫਰਕ ਹੈ। ਆ ਗਈ ਅਕਲ ਚ? ਮੈਂ ਸ਼ੁਕਰ ਕਰਦਾ ਬਾਈ ਬੰਦੇ ਭੱਜ ਭੱਜ ਕੇ ਚਲੇ ਜਾਂਦੇ, ਪਰਮਾਤਮਾ ਫਿਰ ਵੀ ਸੇਵਾਦਾਰਾਂ ਤੇ ਅੱਗ ਪਈ, ਗਰਮੀ ਪਈ, ਅੱਜ ਵੀ ਸੇਵਾ ਨਿਭਾ ਰਹੇ ਨੇ। ਜਿਹੜਾ ਬਾਹਰੋਂ ਆ ਕੇ ਲੱਸੀ ਲੈਣ ਆਉਂਦਾ ਨਾ, ਗੱਲਾਂ ਮਾਰਨ ਆਉਂਦਾ, ਉਹ ਤੁਹਾਡਾ ਸੇਵਾਦਾਰ ਨਹੀਂ, ਤੁਹਾਡਾ ਖਾੜਾ ਪੱਟਣ ਆਉਂਦਾ। ਉਹ ਖਾੜੇ ਚ ਨੁਕਸ ਪਾਉਂਦਾ, ਸੇਵਾ ਚ ਨੁਕਸ ਪਾਉਂਦਾ। ਅੱਜ ਤਲਾਈ ਦੀਆਂ ਸਿਫਤਾਂ ਕਰਦੇ ਨੇ ਲੋਕ। ਸਾਨੂੰ ਰਾਮ ਬਾਬਾ ਜੀ ਕਿੱਥੋਂ ਤੱਕ, ਹਰਿਆਣੇ ਤੱਕ ਲੈ ਕੇ ਗਏ। ਬਾਬਾ ਜੀ ਅਸੀਂ ਕੈਨੀ ਚ ਪਾ ਲਾਂਗੇ, ਸਾਨੂੰ ਬੋਤਲ ਦੇ ਦਿਓ। ਸਾਡੇ ਲੈ ਕੇ ਗਏ ਨੇ, ਠੀਕ ਨੇ, ਪ੍ਰਾਹੁਣਾ ਠੀਕ ਹੈ, ਪੱਥਰੀਆਂ ਤੱਕ ਨਿਕਲਣ ਲੱਗ ਗਈਆਂ ਪੱਥਰੀਆਂ। ਸਤਿਗੁਰ ਹੋਏ ਦਿਆਲ ਕਦੇ ਨਾ ਚੂਰੀਏ, ਸਤਿਗੁਰ ਹੋਏ ਦਿਆਲ ਤੇ ਸ਼ਰਧਾ ਪੂਰੀਏ। ਤੁਹਾਡੀ ਸ਼ਰਧਾ ਤੇ ਫੁੱਲ ਚੜਾਤੇ ਨੇ। ਆਉਣ ਵਾਲੇ ਸਮੇਂ 'ਚ ਤੁਹਾਡਾ ਨਾਮ ਉੱਚਾ ਹੋਵੇਗਾ, ਲੋਕਾਂ ਦਾ ਭਲਾ ਹੋਏਗਾ। ਧੰਨ ਕਬੀਰ ਤੇ ਧੰਨ ਕਬੀਰ ਕਿਆ ਕਰਨਗੇ। ਜਿਵੇਂ ਜੱਗ ਲਾਏ ਤੇ ਧੰਨ ਕਬੀਰ ਹੋਈ।
ਇਹਨੂੰ ਉੱਚਾ ਚੱਕਣ ਦਾ ਜ਼ੋਰ ਮਾਰੋ। ਮਨ ਦੇ ਵਿੱਚ ਕਾਲ ਗੇੜਾ ਮਾਰਦਾ, ਨੁਕਸਾਨ ਕਰ ਜਾਂਦਾ, ਮਨ ਪਲਟੀ ਦੇ ਜਾਂਦਾ। ਉਸ ਕਾਲ ਨੇ ਮੇਰੇ ਨਾਲ ਗੱਲ ਹੋਈ, ਕਹਿੰਦਾ ਮੈਂ ਤੁਹਾਡੇ ਬੰਦਿਆਂ ਤੇ ਸੇਵਾਦਾਰਾਂ ਨੂੰ ਪੱਟ ਦਿੰਦਾ। ਮੈਂ ਬੜੀ ਹਿੰਮਤ ਮਾਰਦਾ, ਜੁੱਤੀਆਂ ਵੀ ਖਾਏਗਾ ਨਾ ਕਿਸੇ ਦਿਨ। ਉਹਨੇ ਮਨ ਬਦਲ ਦੇਣਾ। ਜਿਹੜਾ ਕੋਈ ਚੰਗਾ ਜ਼ੋਰ ਮਾਰਦਾ ਉਹਨੂੰ ਦੁਖੀ ਕਰਨਾ ਕਹਿੰਦਾ ਮੈਂ ਸ਼ੁਰੂ ਕਰ ਦੇਣਾ। ਬੰਦੇ ਦੀ ਦਿਸ਼ਾ ਮੈਂ ਬਦਲ ਦੇਣਾ, ਖਿਆਲ ਬਦਲ ਦੇਣਾ। ਚਲੋ ਕੁਝ ਬੰਦੇ ਨਹੀਂ ਸਾਡੇ ਬਦਲੇ, ਮੈਂ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਸਾਡੇ ਗੁਰਮੁਖ ਕਿੱਡਾ ਭੈੜੇ ਖਿਆਲਾਂ ਦਾ ਬੰਦਾ ਸੀ। ਅੱਜ ਸਵਾਮੀ ਜੀ ਨੇ ਹੱਥ ਰੱਖਤਾ। ਮੈਂ ਨਹੀਂ ਕਹਿੰਦਾ, ਅੱਖਾਂ ਨਾਲ ਦੇਖੋ ਜਰਾ ਕਿੰਨਾ ਕੰਮ ਕਰਵਾ ਰਹੇ ਨੇ। ਮੈਂ ਇਹਨਾਂ ਨੂੰ ਕਿਹਾ ਆਪਣੇ ਮੁੰਡੇ ਨੂੰ ਵੀ ਤੋਰ, ਇਹਨੂੰ ਸੌ ਨਾ ਦਿਆ ਕਰ, ਗੁਰੂ ਕੀ ਚਰਨਾਂ ਦੀ ਸੇਵਾ ਦੇ। ਇਹਦੀ ਮਾਂ ਕਦੇ ਕੁਛ ਕਹੇ, ਉਹ ਤਾਂ ਆਪ ਡੁੱਬੀ ਹੈ ਨਾਲ। ਗੁਰੂ ਕੇ ਲੰਗਰ ਦੀਆਂ ਡਿਊਟੀਆਂ ਕਰੋ ਤੇ ਇਹ ਸੇਵਾ ਨੂੰ ਸੰਭਾਲਣਾ। ਬਾਹਰ ਬੰਦਾ ਨਹੀਂ ਜੇ ਮਾਈ ਦਾ ਲਾਲ ਇਹ ਸੇਵਾ ਨੂੰ ਸਮਝ ਲਏਗਾ। ਤਕੜੇ ਕਰਕੇ ਕਿੰਨੇ ਕਿੰਨੇ ਚਿਰ ਦੇ ਸਾਡੇ ਸੇਵਾਦਾਰ ਨੇ। ਇਹ ਰੌਣਕਾਂ ਤੁਸੀਂ ਵਧਾਉਣੀਆਂ, ਭਾਈ ਨੂੰ ਭਾਈ, ਭੈਣ ਨੂੰ ਭੈਣ, ਮਾਈ ਨੂੰ ਮਾਈ, ਜੇ ਸਤਿਗੁਰ ਰੱਖਣਾ ਜੇ। ਸਾਡਾ ਪ੍ਰੋਜੈਕਟ ਵੱਡਾ, ਇੱਥੇ ਦਿਲ 'ਚ ਨਹੀਂ ਵਸਦਾ। ਮੈਂ ਅੱਗੇ ਕਿੰਨਾ ਨਾਰਾਜ਼ ਬੋਲਦਾ ਸੀ, ਹੁਣ ਮੈਨੂੰ ਵੀ ਦੇਖਦਾ ਵੀ ਅੱਗੇ ਠੀਕ ਲਾਈਨ ਚੱਲ ਰਹੀ। ਅੰਨਾ ਥੋੜਾ ਮੈਂ, ਬਾਕੀ ਬੰਦਿਆਂ ਦਾ ਵੀ ਮੈਨੂੰ ਪਤਾ ਕਿੱਥੇ ਚੱਲ ਰਹੇ ਨੇ। ਇਹ ਗੱਲਾਂ ਕਹਿਣੀਆਂ ਜ਼ਰੂਰੀ ਨਾ, ਬੰਦਾ ਨਹੀਂ, ਸੇਵਕ ਨਹੀਂ ਮਿਲਦਾ। ਜੇ ਆਪਾਂ ਮੈਂਬਰਾਂ ਨੂੰ ਤਾਰਾਂਗੇ, ਬਚਾਵਾਂਗੇ, ਸਾਡੇ ਦਰਗਾਹ 'ਚ ਰਹਿੰਦੀ ਦੁਨੀਆ ਤੱਕ ਝੰਡੇ ਚੱਲਣਗੇ ਵੀ ਆਹ ਬੰਦਿਆਂ ਨੇ ਬਚਾ ਕੇ ਬੰਦੇ ਲੈਂਦੇ ਕਾਲ ਦੇ ਦਾਇਰੇ 'ਚੋਂ, ਕਾਲ ਦੇ ਖਿਆਲਾਂ 'ਚੋਂ ਬਚਾ ਗਏ ਨੇ। ਕਿਵੇਂ ਬਚਾ ਗਏ ਨੇ? ਨਾਮ ਜਪਾਇਆ ਹਰ ਜੀ ਦਾ, ਉਹ ਕਾਲ ਤੋਂ ਜੱਗ ਨੂੰ ਬਚਾਉਂਦੇ। ਨਾਮ ਜਪਾਉਂਦੇ ਹਰ ਜੀ ਦਾ, ਤੋਂ ਜੱਗ ਨੂੰ ਬਚਾਉਂਦੇ।
ਨਾਮ ਜਪਾਉਂਦੇ ਹਰ ਜੀ ਦਾ, ਕਾਲ ਨੂੰ ਜਗ ਤੋਂ ਬਚਾਉਂਦੇ। ਨਾਮ ਜਪਾਉਂਦੇ ਹਰ ਜੀ ਦਾ, ਕਾਲ ਨੂੰ ਜਗ ਤੋਂ ਬਚਾਉਂਦੇ।
ਨਾਮ ਜਪਾਉਂਦੇ ਹਰ ਜੀ ਦਾ, ਜੱਗ ਨੂੰ ਕਾਲ ਤੋਂ ਬਚਾਉਂਦੇ। ਨਾਮ ਜਪਾ ਕੇ ਹਰ ਜੀ ਦਾ, ਜੱਗ ਨੂੰ ਕਾਲ ਤੋਂ ਬਚਾਉਂਦੇ।
ਨਾਮ ਜਪਾ ਕੇ ਹਰ ਜੀ ਦਾ, ਜਗ ਤੋਂ ਜਗ ਨੂੰ ਬਚਾਉਂਦੇ। ਨਾਮ ਜਪਾ ਕੇ ਹਰ ਜੀ ਦਾ, ਜਗ ਨੂੰ ਕਾਲ ਤੋਂ ਬਚਾਉਂਦੇ।
ਮਾਇਆ ਧਾਰੀ ਜੇ ਬਚਣੇ, ਜਿਨ੍ਹਾਂ ਨੂੰ ਦਿਹਾੜੀ ਤੇ ਨਹੀਂ ਰੱਖਦਾ, ਲੱਖ ਲੱਖ ਤਨਖਾਹ ਲੈਣ ਲੱਗ ਗਏ ਨੇ ਐਸੀ ਬੰਦੇ ਦੀ। ਪਰ ਮਹਾਰਾਜ ਨੂੰ ਭੁੱਲ ਗਏ, ਰੱਬਾ ਕਿੱਧਰਲੇ ਰਸਤੇ ਦੁਨੀਆ ਤੋਰਤੀ। ਤੁਰ ਪਿਆ ਤੂੰ ਕਰਾਹੇ ਬੰਦਿਆ, ਦੇਣੇ ਵਾਲਾ ਭਲਾ ਬੈਠਾ, ਤੁਰ ਪਿਆ ਤੂੰ ਕਰਾਹੇ ਬੰਦਿਆ, ਉਹ ਦੇਣੇ ਵਾਲਾ ਭਲਾ ਬੈਠਾ।
ਕਰਾਏ ਬੰਦਿਆ ਦੇਣੇ ਵਾਲਾ ਬੁਲਾ ਲੈਂਦਾ, ਤੁਰ ਪਿਆ ਤੂੰ ਕਰਾਹੇ ਬੰਦਿਆ ਦੇਣੇ ਵਾਲਾ ਬੁਲਾ ਲੈਂਦਾ।
ਇੱਕੋ ਇੱਕ ਸਵਾਸ ਤੇਰਾ ਉਹ ਰੱਬ ਦੇ ਲੇਖੇ ਲਾਉਣਾ ਸੀ। ਉਹ ਇੱਕ ਇੱਕ ਜਿਹੜਾ ਸਵਾਸ ਹੈ ਦਿਲ ਦਾ ਰੱਬ ਦੇ ਲੇਖੇ ਲਾਉਣਾ ਸੀ।
ਇੱਕ ਸਵਾਸ ਜਿਹੜਾ ਰੱਬ ਦੇ ਲੇਖੇ ਲਾਉਣਾ ਸੀ। ਇੱਕੋ ਇੱਕ ਸਵਾਸ ਜਿਹੜਾ ਰੱਬ ਦੇ ਲੇਖੇ ਲਾਉਣਾ ਸੀ।
ਮੈਂ ਇੱਕ ਜਵਾਰੇ ਕਹਾਂਗਾ, ਤੁਹਾਡੇ ਕੋਲ ਸੂਈ ਵੀ ਹੈ, ਤੁਹਾਡੇ ਕੋਲ ਕੋਈ ਚੀਜ਼ ਆ ਗੁਰੂ ਘਰ ਦੀ, ਤੁਸੀਂ ਮਾਲਕ ਹੋ, ਮੈਨੂੰ ਕਹੋ ਬਾਬਾ ਜੀ ਮੈਂ ਬਿਲਕੁਲ ਕਿਸੇ ਨੂੰ ਪੁੱਛਾਂਗਾ ਨਹੀਂ, ਕਹਾਂਗਾ ਨਹੀਂ। ਉਹਨੂੰ ਕੰਟਰੋਲ ਕਰੋ ਮਾਇਆ ਨੂੰ। ਮੈਂ ਕਿਹਾ ਨਾਲ ਲਿਜਾਣੀ ਹੈ। ਜਿਹੜੇ ਕੰਮ ਕਰਨ ਵਾਲੇ ਨੇ ਆਪਣੇ ਆਪ ਸੰਭਾਲੋ ਤੇ ਉਹ ਗੁਰੂ ਜੀ ਖੁਸ਼ ਹੋ ਜਾਣਗੇ। ਉਹ ਕੁਛ ਨਹੀਂ ਕਹਿੰਦੀ ਸ਼ਕਤੀ, ਉਹ ਬਹੁਤ ਵਧੀਆ ਹੈ। ਪਰ ਇਹ ਗੱਲ ਮੰਗਿਓ ਨਾ ਉਹਦੇ ਕੋਲੋਂ। ਪਰ ਉਹ ਪਤਾ ਫਿਰ ਕੀ ਕਹਿੰਦੇ, ਉਹ ਮਾਇਆ ਨਾ ਮੰਗੀ ਮਨ ਮੇਰੇ, ਵਿਛੋੜਾ ਪੈਂਦਾ ਮਾਲਿਕ ਦਾ। ਮਾਇਆ ਨਾ ਮੰਗੀ ਮੇਰੇ, ਪੈ ਵਿਛੋੜਾ ਮਾਲਿਕ ਦਾ।
ਮਾਇਆ ਨਾ ਮੰਗੀ ਮਨ ਮੇਰੇ, ਪੈ ਜੂ ਵਿਛੋੜਾ ਮਾਲਕ ਦਾ। ਮਾਇਆ ਨਾ ਮੰਗੀ ਮਨ ਮੇਰੇ, ਪੈ ਜੂ ਵਿਛੋੜਾ ਮਾਲਕ ਦਾ।
ਜਿਹੜੇ ਮਾਇਆ ਦੇ ਮਗਰ ਨੇ ਪੈ ਗਏ, ਉਹ ਰੱਬ ਤੋਂ ਦੂਰ ਨੇ ਤੁਰ ਗਏ। ਜਿਹੜੇ ਮਾਇਆ ਦੇ ਮਗਰ ਨੇ ਪੈ ਗਏ, ਉਹ ਦੂਰ ਨੇ ਤੁਰ ਗਏ।
ਜਿਹੜੇ ਮਾਇਆ ਦੇ ਮਗਰ ਨੇ ਪੈ ਗਏ, ਰੱਬ ਤੋਂ ਦੂਰ ਨੇ ਹੋ ਗਏ। ਜਿਹੜੇ ਮਾਇਆ ਦੇ ਮਗਰ ਨੇ ਪੈ ਗਏ, ਰੱਬ ਤੋਂ ਦੂਰ ਨੇ ਹੋ ਗਏ।
ਮਾਇਆ ਦੇ ਮਗਰ ਪੈਣਾ ਵੀ ਮਹਾਰਾਜ ਕਹਿੰਦੇ ਮਾੜਾ। ਜੇ ਕਹੋ ਨਾ ਇੱਕ ਜਨਮ ਚ ਸੰਤ ਬਣ ਜਾਣਗੇ, ਨਹੀਂ ਬਣਨਾ। ਇਹਦਾ ਕਈ ਜਨਮ ਇਹਨਾਂ ਨੂੰ ਚੇਲੇ ਬਣਨਾ ਪਊਗਾ, ਕਈ ਜਨਮ ਸੇਵਾ ਕਰਨੀ ਪਊ। ਮੈਨੂੰ ਪਤਾ ਨਹੀਂ ਹਜ਼ਾਰਾਂ ਹੀ ਜਨਮ ਉਹ ਲੱਗੇ। ਮਹਾਰਾਜ ਨੇ ਦਿਖਾਇਆ ਬੜੇ ਬੜੇ ਡੇਰੇ ਉਹ ਬਣਾਉਂਦੇ ਰਹੇ, ਫਿਰ ਛੱਡ ਕੇ ਭੱਜੇ ਆਉਂਦੇ ਰਹੇ। ਉਹ ਕਾਰਨ ਕੀ ਸੀ? ਡੇਰਾ 'ਚ ਰੱਬ ਫਸਿਆ ਨਹੀਂ ਬੈਠਾ, ਗੰਗਾ ਦੇ ਫਸਿਆ ਨਹੀਂ ਬੈਠਾ, ਮੰਦਰਾਂ 'ਚ ਫਸਿਆ ਨਹੀਂ ਬੈਠਾ, ਤਾਂ ਰੱਬ ਤਾਂ ਦਿਲਾਂ ਵਿੱਚ ਵਸਦਾ। ਤੇ ਜਰਾ ਨਾਲ ਧਿਆਨ ਦੇ ਦੇਖ ਬੰਦਿਆ।
ਉਹ ਰੱਬ ਨੂੰ ਲੱਭਦਾ ਫਿਰਦਾ ਤੂੰ, ਨੂੰ ਲੱਭਦਾ ਫਿਰਦਾ ਤੂੰ,
ਰੱਬ ਨੂੰ ਲੱਭਦਾ ਫਿਰਦਾ ਤੂੰ, ਓ ਰੱਬ ਨੂੰ ਲੱਭਦਾ ਫਿਰਦਾ ਤੂੰ।
ਜੰਗਲ ਸਾਰੇ ਢੂੰਡ ਲਏ, ਜੰਗਲ ਸਾਰੇ ਢੂੰਡ ਲਏ,
ਓ ਜੰਗਲ ਸਾਰੇ ਢੂੰਡ ਲਏ, ਓ ਜੰਗਲ ਸਾਰੇ ਢੂੰਡ ਲਏ।
ਮੈਨੂੰ ਦੱਸਿਆ ਪਿਆਰਿਆਂ ਸੰਤਾਂ ਨੇ, ਨਾਲ ਹਰੇ ਭਗਤਾਂ ਦੇ, ਨਾਲ ਹਰੇ ਭਗਤਾਂ ਦੇ।
ਦੱਸਿਆ ਮੈਨੂੰ ਸੰਤਾਂ ਨੇ, ਓ ਨਾਲ ਰਹਿਣਾ ਭਗਤਾਂ ਦੇ। ਦੱਸਿਆ ਪਿਆਰੇ ਸੰਤਾਂ ਨੇ, ਓ ਨਾਲ ਰਹਿਣਾ ਭਗਤਾਂ ਦੇ।
ਨਾਲ ਧਿਆਨ ਦੇ ਮਿਲ ਲੈਣਾ, ਨਾਲ ਧਿਆਨ ਦੇ ਮਿਲ ਲੈਣਾ।
ਓ ਨਾਲ ਧਿਆਨ ਦੇ ਮਿਲ ਲੈਣਾ, ਓ ਨਾਲ ਧਿਆਨ ਦੇ ਮਿਲ ਲੈਣਾ।
ਉਹ ਸ਼ਬਦ ਸਹਾਈ ਹੋਏਗਾ, ਉਹ ਸ਼ਬਦ ਤੈਨੂੰ ਮਿਲਾਵੇਗਾ।
ਉਹ ਸ਼ਬਦ ਸਹਾਈ ਹੋਵੇਗਾ, ਸ਼ਬਦ ਤੈਨੂੰ ਮਿਲਾਵੇਗਾ, ਸਹਾਈ ਹੋਵੇਗਾ।
ਉਹ ਸਾਧੂ ਮੇਲ ਕਰਾ ਦਿੰਦੇ, ਉਹ ਸਾਧੂ ਮੇਲ ਕਰਾ ਦਿੰਦੇ,
ਉਹ ਸਾਧੂ ਮੇਲ ਕਰਾ ਦਿੰਦੇ, ਉਹ ਸਾਧੂ ਮੇਲ ਕਰਾ ਦਿੰਦੇ।
ਪਰ ਗੱਡੇ ਲੱਗ ਲਈ, ਐਵੇਂ ਨਾ ਤੂੰ ਮਾਣ ਕਰੀ, ਭਾਵੇਂ ਭਰ ਭਰ ਗੱਡੇ ਲੱਦ ਲਈ, ਐਵੇਂ ਨਾ ਤੂੰ ਮਾਣ ਕਰੀ।
ਉਹ ਪਰ ਪਰ ਗੱਡੇ ਲੱਦ ਲਈ, ਉਹ ਐਵੇਂ ਨਾ ਤੂੰ ਮਾਣ ਕਰੀ। ਪਰ ਪਰ ਗੱਡੇ ਲੱਦ ਲਈ, ਉਹ ਐਵੇਂ ਨਾ ਤੂੰ ਮਾਣ ਕਰੀ।
ਸਾਡੇ ਮਨ ਨੂੰ ਸਮਝਾਉਣਾ ਬੜਾ ਔਖਾ। ਚੋਰਾਂ ਦੇ ਨਾਲ ਫਾਹੇ ਇੱਕ ਦੂਜੇ ਨਾਲ ਆਏ ਹੋਏ ਹੋ। ਜੇ ਘਰ ਵਾਲੀ ਚੰਗੀ ਤਾਂ ਘਰ ਵਾਲਾ ਡੰਗਰ ਹੈ, ਜੇ ਘਰ ਵਾਲਾ ਚੰਗਾ ਤੇ ਘਰ ਵਾਲੀ ਡੰਗਰ ਹੈ, ਤਾਂ ਕੰਮ ਹੀ ਖਰਾਬ ਹੋਇਆ ਪਿਆ। ਅੱਗੇ ਲਾਈਨ ਚੋਂ ਟੱਪਣਾ ਔਖਾ।
ਉਹ ਮੇਰੀ ਤਾਂ ਕਮਾਈ ਹੈ ਪਿਛਲੀ, ਮੈਨੂੰ ਬੁੱਧੂ ਸਮਝੀ ਜਾਂਦੇ। ਮੈਂ ਤਾਂ ਤੁਹਾਨੂੰ ਨਾ ਪੂਰਾ ਜਾਣਦਾ ਵੀ ਕਿੱਥੋਂ ਤੱਕ ਯੋਗੇ ਹੋ ਤੁਸੀਂ। ਮੰਨਣ ਨੂੰ ਤਿਆਰ ਨਹੀਂ, ਕੁਛ ਬੰਦੇ ਨੇੜੇ ਜਾ ਰਹੇ, ਪਹੁੰਚ ਜੇ ਕਿਤੋਂ ਜਾਣਦਾ। ਇਹ ਖਾਲੀ ਨਹੀਂ ਮਹਿਕਮਾ, ਜਿੰਨੇ ਕੁ ਬੈਠੇ ਹੋ, ਆਪਣੇ ਕੋਲ ਕੋਈ ਮੁਲਕ ਤਾਂ ਨਹੀਂ ਆਉਂਦਾ, ਇਹ ਦੀਵਾਨ ਸਮਝ ਨਹੀਂ ਆਉਂਦਾ ਹਰੇਕ ਦੇ। ਇਹ ਬਿਲਕੁਲ ਸਿੱਧਾ ਹੀ ਦੱਸਿਆ ਜਾ, ਬਾਲ ਨਹੀਂ, ਬਹੁਤੀ ਤੰਗੀ ਨਹੀਂ, ਤੁਹਾਨੂੰ ਕੋਈ ਬੈਠਣ ਦੀ ਲੋੜ ਨਹੀਂ ਜ਼ਿਆਦੇ, ਬਸ ਧਿਆਨ ਹੀ ਜੋੜਨਾ। ਸਾਧੂ ਪੁੱਜੇ ਹੁੰਦੇ, ਸਾਧੂ ਜੁੜੇ ਹੁੰਦੇ, ਉਹ ਇਹ ਕਰਲਾ ਬੋਲਦੇ ਨੇ, ਕਰਲਾ ਬੋਲ ਕੇ ਘੇਰ ਲੈਂਦੇ। ਤੁਸੀਂ ਕਰਲਾ ਬੋਲੋ, ਕਿਸੇ ਬੰਦੇ ਨੂੰ ਬੰਦਾ ਭਜਾ ਦੋਗੇ। ਤੁਹਾਡੀ ਕੜਾਈ ਤੇ ਸਾਡੀ ਕੜਾਈ 'ਚ ਫਰਕ ਹੈ। ਇਹ ਹੋਰ ਤਰ੍ਹਾਂ ਕਰ ਰਹੇ ਹੋ, ਅਸੀਂ ਹੋਰ ਤਰੀਕੇ ਦੇ ਹਾਂ, ਪਰ ਸਮਝਣਾ ਬੜਾ ਜ਼ਰੂਰੀ ਹੈ। ਜੇ ਸਮਝ ਗਏ ਤੇ ਸਮਝ ਲਓ ਜੀ ਆਇਆਂ ਨੂੰ ਕਹੋ। ਬੰਦਾ ਹੱਸਦਾ ਹੋਵੇ ਤੇ ਰੋਂਦਾ ਜਾਵੇ, ਉਹ ਕੋਈ ਦਰਬਾਰ ਥੋੜ੍ਹਾ। ਅੱਗੇ ਨਹੀਂ ਉਹਨੇ ਐਂਟਰੀ ਹੋਣ ਦੇਣੀ, ਜ਼ੋਰ ਲਾ ਲਵੇ ਜਿਹਨੇ ਲਾਉਣਾ, ਬਾਬੇ ਵੀ ਲੱਗ ਜਾਣ ਚਾਹੇ ਸਾਰੇ। ਉਹ ਇੱਕ ਐਸਾ ਬੰਦਾ ਹੈ, ਐਸਾ ਰਹਿਬਰ ਹੈ ਦੁਨੀਆ ਦਾ, ਪੂਰੇ ਸੰਤ ਮਹਾਤਮਾ ਗੁਰੂ ਦੇਵੀ ਦੇਵਤੇ ਪੀਰਾਂ ਫਕੀਰਾਂ ਦੇ ਅੰਦਰ ਆਪ ਕਹਿੰਦੇ ਮੈਂ ਖੁਦ ਬੋਲਦਾ ਜੁਗਾਂ ਤੋਂ। ਕਿੱਡਾ ਵੱਡਾ ਬੰਦਾ ਉਹ, ਮੈਂ ਖੁਦ ਬੋਲ ਰਿਹਾ, ਕਹਿੰਦਾ ਮੈਂ। ਤੁਹਾਡੇ 'ਚ ਵੀ ਉਹੀ ਹੈ। ਜੋ ਮਹਾਂਪੁਰਸ਼ ਆਏ ਤੁਹਾਨੂੰ ਸਮਝਾਉਣ ਆਏ ਆ, ਉਹਨਾਂ ਤੋਂ ਰਸਤਾ ਲੈ ਕੇ ਆਪਾਂ ਦੁਨੀਆ ਦੇ ਵਾਲੀ ਨੂੰ ਮਿਲਣਾ। ਉਹ ਵਾਲੀ ਕੌਣ ਹੈ? ਘਰ ਦੀਆਂ ਖੁਆਇਸ਼ਾਂ, ਨਿਆਣੇ, ਮਕਾਨ, ਇਹ ਦਿਲ ਚੋਂ ਕੱਢ ਦਿਓ, ਬਿਲਕੁਲ ਕੱਢ ਦਿਓ ਜਮਾਂ ਇਹਨਾਂ ਅੱਜ ਤੋਂ ਲਕੀਰ ਮਾਰ ਦਿਓ। ਰੋਟੀ ਦੇਣੀ, ਕੰਮ ਕਰਨਾ ਜ਼ੋਰ ਨਾਲ। ਆਪਣੇ ਦਿਲ ਚੋਂ ਜ਼ਮੀਨ ਜਾਇਦਾਦ ਘਰ ਬਾਰ ਦੇ ਕਾਗਜ਼ ਮਿਟਾ ਦਿਓ। ਪਰਮਾਤਮਾ ਚੰਗਾ ਮੈਂਬਰ, ਚੰਗਾ ਧੀ ਪੁੱਤ ਦੇਈ, ਸਾਡੇ ਬੈਠਾ ਬੈਠਾ ਸਾਨੂੰ ਪਤਾ ਲੱਗੇ ਮੇਰੇ ਮਾਹੀ ਨੂੰ ਸਤਿਕਾਰਯੋਗ ਇਸ ਬੰਦੇ ਨੇ ਬਣਾ ਦਿੱਤਾ, ਤਾਂ ਮੈਂ ਇਹਦੇ ਅੰਦਰ ਵਸਾਂਗਾ ਹੀ ਵਸਾਂਗਾ। ਉਹ ਜੋਤ ਹੈ ਇਹ, ਉਹਦਾ ਲੱਭਦੀ ਹੈ। ਸਾਡੇ ਬੰਦੇ ਬੰਦੇ ਜਾਇਦਾਦ ਦੇ ਮਗਰ, ਕੋਈ ਕਹਿੰਦਾ ਮੈਨੂੰ ਬਾਬੇ ਨੇ ਥੋੜ੍ਹੀ ਦਿੱਤੀ, ਮੈਨੂੰ ਪੈਸੇ ਘੱਟ ਦਿੱਤੇ। ਉਹ ਸਾਰੇ ਤੋਂ ਪੈਸੇ ਵਾਸਤੇ ਥੋੜ੍ਹਾ ਮੈਂ ਬੁਲਾਇਆ ਸੀ, ਮੈਂ ਤੁਹਾਨੂੰ ਮਾਇਆ ਦੇਣ ਥੋੜ੍ਹਾ ਬੁਲਾਇਆ ਸੀ, ਮੈਂ ਤਾਂ ਕਿ ਵੀ ਰੱਬ ਨਾਲ ਜੋੜਾਂਗਾ, ਤੇ ਤੁਸੀਂ ਆ ਕੇ ਪੈਸੇ ਮਗਰ ਪੈ ਗਏ ਸਾਰੇ।
ਨਹੀਂ, ਰੱਬ ਨਾਲ ਜੁੜਿਓ ਤੇ ਰੱਬ ਨੇ ਤੁਹਾਨੂੰ ਸਾਰਾ ਕੁਝ ਹੀ ਸੰਭਾਲ ਦੇਣਾ। ਲੈ ਕਿੱਡਾ ਚੰਗਾ ਉਹ। ਆਖਰ ਕਰਤਾ ਸੰਭਾਲੇ ਜਾਂ ਗੁਰੂਆਂ ਨੇ, ਸੰਤਾਂ ਨੇ ਸੰਭਾਲਦੇ ਆਏ ਕਿਸੇ ਨੂੰ। ਪਰ ਇੱਕ ਗੱਲ ਸਵਾਮੀ ਜੀ ਨੇ ਕਹੀ ਸੀ ਸੇਵਕ।